ਮੇਰਾ ਨਾਮ ਅਮਰਦੀਪ ਕੌਰ ਹੈ। ਮੈਂ ਫੇਜ਼ 1 ਮੋਹਾਲੀ 'ਚ ਰਹਿੰਦੀ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਜਦੋਂ ਦੀ ਸਰਕਾਰ ਆਈ ਹੈ, ਉਹਨਾਂ ਨੇ ਕੀਤੇ ਹੋਏ ਵਾਅਦੇ ਪੂਰੇ ਕਰ ਰਹੀ ਹੈ ਤੇ ਉਹਨਾਂ ਵਿੱਚੋਂ ਜ਼ਿਆਦਾ ਫਾਇਦਾ ਹੋ ਰਿਹਾ ਹੈ ਬਿਜਲੀ ਦੇ ਬਿੱਲ ਦਾ। ਸਾਨੂੰ 300 ਯੂਨਿਟ ਫ੍ਰੀ, ਜ਼ੀਰੋ ਬਿੱਲ ਆ ਰਿਹਾ ਹੈ ਔਰ ਉਹਦੇ ਵਾਸਤੇ ਸਾਡੀ ਜਿਹੜੀ ਔਰਤਾਂ ਦਾ ਘਰ ਦਾ ਖਰਚੇ 'ਚ ਵੀ ਬਹੁਤ ਫਰਕ ਪੈ ਰਿਹਾ ਹੈ। ਜਿਹੜਾ 3000, 4000 ਬਿੱਲ ਪਹਿਲਾਂ ਆਉਂਦਾ ਸੀਗਾ, ਉਹ ਅਸੀਂ ਹੁਣ ਹੋਰ ਕੰਮਾਂ ਵਾਸਤੇ ਵਰਤ ਸਕਦੇ ਹਾਂ। ਪੰਜਾਬ ਸਰਕਾਰ ਨੇ 24 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਪੂਰਾ ਕੀਤਾ ਹੈ ਤੇ ਜਿਸ ਨਾਲ ਅੱਗੇ ਕਾਫੀ ਫਰਕ ਹੈਗਾ। ਜਿਵੇਂ ਹੁਣ ਅਸੀਂ ਕਿਸਾਨਾਂ ਫੈਮਿਲੀ ਚੋਂ ਬਿਲੋਂਗ ਕਰਦੇ ਹਾਂ, ਉੱਥੇ ਵੀ ਮੋਟਰਾਂ ਵਾਸਤੇ ਬਿਜਲੀ ਨਹੀਂ ਮਿਲਦੀ ਸੀ, ਹੁਣ 24 ਘੰਟੇ ਬਿਜਲੀ ਪ੍ਰੋਵਾਈਡ ਹੁੰਦੀ ਹੈ, ਉਹਦੇ ਨਾਲ ਬਹੁਤ ਫਰਕ ਹੈ। ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਸਾਨੂੰ ਬਹੁਤ ਸਾਰੀਆਂ ਸਹੂਲਤਾਂ ਮਿਲ ਰਹੀਆਂ, ਉਹ ਬਹੁਤ ਹੀ ਚੰਗਾ ਲੱਗ ਰਿਹਾ ਹੈ। ਬੱਸ ਸਰਵਿਸ ਫ੍ਰੀ ਹੈ, service for the accident prone ਲੋਕਾਂ ਵਾਸਤੇ ਇੰਨੀਆਂ ਸਾਰੀਆਂ ਸਹੂਲਤਾਂ ਦੇ ਰਹੀ ਹੈ ਕਿ ਅਸੀਂ ਬਹੁਤ ਖੁਸ਼ ਹਾਂ। ਮੈਂ ਅਤੀ ਧੰਨਵਾਦੀ ਹਾਂ ਪੰਜਾਬ ਸਰਕਾਰ ਦੀ, ਜਿਨ੍ਹਾਂ ਨੇ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਿਆ ਤੇ ਸਾਰਿਆਂ ਨੂੰ ਇੱਕ ਬਰਾਬਰ ਰੱਖਿਆ।